ਅਸੀਂ ਤੁਹਾਨੂੰ ਪਤਾ ਹੀ ਜੇ ਇੰਗਲੈਂਡ ਕਬੱਡੀ ਖੇਡੀ ਉੱਥੇ।
ਹਾਂ, ਸੁਣੋ ਬੱਚੇ ਦੀ ਜੀ, ਸੁਣ ਲਈ ਹੈ ਜੀ ਅਸੀਂ। ਮੈਂ ਤਾਂ ਪਹਿਲੇ ਪਹਿਲੇ ਹੀ ਹੱਥ ਬਣਾ ਲਿਆ ਸੀ ਇਹਨਾਂ ਨੂੰ ਪੂਰਾ। ਆ ਤੇਰੇ ਵੀ ਪਾਓ। ਇੱਕ ਮਿੰਟ।
ਆਜੋ,
ਸਤਿ ਸ਼੍ਰੀ ਅਕਾਲ। ਲਾਡਾ ਸੇਠ ਆ ਜਾ। ਹਾਂ ਜੀ, ਹਾਂ, ਜ਼ਰੂਰ ਪਾਓ ਜੀ, ਪਾਓ, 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 ਜ਼ਰੂਰੀ ਨਹੀਂ। ਕੋਈ ਗੱਲ ਨਹੀਂ। ਲਿਆਓ ਜੀ, ਇਹਨੂੰ ਵੀ ਪਾ ਦਈਏ। ਇਹਨੂੰ ਪਾਓ ਜੀ। ਕਾਕੇ ਨੂੰ ਕਾਕਾ ਸੋਹਣਾ ਲੱਗੇਗਾ। ਹੈ ਨਾ ਵੀ? ਔਰ ਆਪ ਤੂੰ। ਖਾਲਸਾ ਜੀ, ਠੀਕ ਹੋ? ਆਓ ਜੀ, ਆਓ ਜੀ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਜਿੰਨੇ ਵੀ ਜੁਆਇਨ ਹੋਏ ਨੇ, ਜੀ ਆਇਆਂ ਨੂੰ ਪਾਰਟੀ ਦੇ ਵਿੱਚ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਦਾਰ ਗੁਰਲਾਲ ਸਿੰਘ ਜੀ ਐਮਐਲਏ ਸਾਹਿਬ, ਉਹਨਾਂ ਨੂੰ ਤੇ ਉਹਨਾਂ ਦੇ ਨਾਲ ਆਏ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਸਾਰੇ ਨਗਰ ਨਿਵਾਸੀਆਂ ਨੂੰ ਜੀ ਆਇਆਂ ਕਹਿੰਦੇ ਹਾਂ। ਤੇ ਦੇਖੋ, ਤੁਹਾਨੂੰ ਤੇ ਪਤਾ ਹੀ ਹੈ, ਐਮਐਲਏ ਸਾਹਿਬ ਨੂੰ ਪਤਾ ਹੈ, ਪਹਿਲਾਂ ਆਪਾਂ ਰੰਧਾਵਾ ਸਾਹਿਬ ਨਾਲ ਸੀ ਤੇ ਉਹਨਾਂ ਨਾਲ ਬਿਲਕੁਲ ਖੜੇ ਸੀ। ਤੇ ਉਸ ਬਾਅਦ ਵਿੱਚ ਜਦੋਂ ਅਨੂ ਰੰਧਾਵਾ ਆਏ ਨੇ, ਆਪਾਂ ਉਹਨਾਂ ਦੇ ਵਿੱਚ ਉਦੋਂ ਹੀ ਜੁਆਇਨ ਕਰ ਲਿਆ ਸੀ ਇਹਨਾਂ ਨਾਲ, ਆਪ ਨਾਲ। ਤੇ ਠੀਕ ਹੈ, ਹੁਣ ਅਸੀਂ ਉਸ ਬਾਅਦ ਚਲੇ ਗਏ, ਕੁਝ ਵਕਫਾ ਪੈ ਗਿਆ ਤੇ ਹੁਣ ਆਪਾਂ ਫੇਰ ਇਹਨਾਂ ਦੇ ਨਾਲ ਆ, ਵੋਟਾਂ ਵੀ ਪਵਾਈਆਂ ਨੇ, ਨਾਲ ਰਹੇ ਆ ਤੇ ਨਾਲ ਹੀ ਰਹਿਣਾ ਹੈ। ਸਾਰੇ ਆਏ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਯਕੀਨ ਜਾਣਿਓ, ਜਿਸ ਦਿਨ ਦਾ ਮੈਂ ਐਮਐਲਏ ਬਣਿਆ, ਮੈਨੂੰ ਲੱਗਦਾ ਮੈਂ ਇੱਕ ਅੱਧੀ ਵਾਰੀ ਕਿਸੇ ਥਾਣੇ ਦੇ ਵਿੱਚ ਜਦੋਂ ਸ਼ੰਭੂ ਧਰਨਾ ਲੱਗਿਆ ਸੀ, ਉਦੋਂ ਮਜਬੂਰੀ ਬਸ ਪੰਜਾਬ ਲੈਵਲ ਦਾ ਧਰਨਾ ਸੀ, ਉਦੋਂ ਜਾਣਾ। ਇਹ ਕੋਈ ਪਿਓ ਦਾਦੇ, ਸਾਡੇ ਕੋਈ ਚਾਚੇ ਤਾਏ, ਸਾਡੇ ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਸੱਜਣ, ਕੋਈ ਐਮਐਲਏ, ਕੋਈ ਐਮਪੀ, ਕੋਈ ਮਿਨਿਸਟਰ ਪਹਿਲਾਂ ਨਹੀਂ ਰਿਹਾ। ਸਾਡੇ ਬਜ਼ੁਰਗਾਂ ਨੇ ਆਪਣੇ ਨੌਜਵਾਨ ਬੱਚਿਆਂ ਨੂੰ, ਨੌਜਵਾਨ ਸਾਥੀਆਂ ਨੂੰ ਸਾਡੇ ਨਾਲ ਤੋਰਿਆ। ਆਪ ਬੇਸ਼ੱਕ ਕਿਉਂਕਿ ਪੁਰਾਣਾ ਜਦੋਂ ਸਹਿਚਾਰ ਹੁੰਦਾ, ਕਈ ਵਾਰੀ ਆਪਾਂ ਨੂੰ ਜਾਣਾ ਪੈਂਦਾ, ਪਰ ਮੈਂ ਇਹ ਗੱਲ ਵਿਸ਼ਵਾਸ ਦੇ ਨਾਲ ਕਹਿ ਦਿੰਦਾ ਵੀ ਕੋਈ ਘਰ ਇਹੋ ਜਿਹਾ ਨਹੀਂ ਜਿੱਥੋਂ ਸਾਨੂੰ ਵੋਟ ਨਾ ਪਈ ਹੋਵੇ। ਹਰ ਘਰ ਦੇ ਵਿੱਚੋਂ ਕਿਤੇ ਪਿਓ ਨੇ, ਮਾਂ ਨੇ, ਭੈਣਾਂ ਨੇ, ਦਾਦੀਆਂ ਨੇ, ਬੱਚਿਆਂ ਨੇ, ਨੌਜਵਾਨ ਸਾਥੀਆਂ ਨੇ ਸਾਨੂੰ ਝੋਲੀਆਂ ਭਰ ਕੇ ਵੋਟਾਂ ਪਾਈਆਂ। ਜਿੰਨੀਆਂ ਜ਼ਿਆਦਾ ਬੰਦੇ ਨੂੰ ਜ਼ਿੰਮੇਵਾਰੀ ਵੱਡੀ ਮਿਲ ਜਾਂਦੀ, ਬੰਦਾ ਉਨਾ ਹੀ ਵੱਡਾ। ਜ਼ਿਆਦਾ ਦਖਲਅੰਦਾਜ਼ੀ ਨਾ ਕੀਤੀ ਜਾਵੇ, ਕਿਉਂਕਿ ਪੁਲਿਸ ਆਪਣਾ ਕੰਮ ਫਿਰ ਵਧੀਆ ਤਰੀਕੇ ਦੇ ਨਾਲ ਕਰਦੀ। ਜਦੋਂ ਅਸੀਂ ਕਿਸੇ ਤੋਂ ਬਦਲੇ ਦੀ ਰਾਜਨੀਤੀ ਕਰਦੇ ਆ ਵੀ ਇਹਨੂੰ ਫੜ ਕੇ ਅੰਦਰ ਦੇ ਦਿਓ, ਇਹਨੂੰ ਬਾਹਰ ਦੇ ਦਿਓ, ਮੈਨੂੰ ਲੱਗਦਾ ਤੁਹਾਡੇ ਪਿੰਡ ਤੇ 2 ਸਾਲ ਹੋ ਗਏ ਪੁਲਿਸ ਆਈ ਵੀ ਨਹੀਂ ਹੋਣੀ ਕਦੇ। ਨਹੀਂ ਤੇ ਪਹਿਲਾਂ ਸਵੇਰੇ ਕਿਸੇ ਨੂੰ ਹੋਰ ਫੜਾ ਦਿਓ, ਸ਼ਾਮ ਨੂੰ ਕਿਸੇ ਨੂੰ ਹੋਰ ਫੜਾ ਦਿਓ। ਤੇ ਜੋ ਵਾਅਦਾ ਅਸੀਂ ਕਰਕੇ ਆਏ ਸੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੀ ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਹਰ ਘਰ ਨੂੰ ਜਿਹੜੀ 600 ਯੂਨਿਟ ਬਿਜਲੀ ਮਾਫ ਕੀਤੀ ਜਾਏਗੀ। ਸੋ ਮੈਨੂੰ ਲੱਗਦਾ ਤਕਰੀਬਨ 1.5 ਸਾਲ ਹੋ ਚੱਲਿਆ, ਸਵਾ ਸਾਲ, 600 ਯੂਨਿਟ ਬਿਜਲੀ ਤੁਹਾਡੇ ਜਿਹੜੇ ਘਰਾਂ ਦਾ ਮੀਟਰ ਬਿੱਲ ਨੇ ਜਿਹੜੇ ਉਹ ਜ਼ੀਰੋ ਆਉਣ ਲੱਗ ਗਏ। ਦੂਜੀ ਅਸੀਂ ਵਾਅਦਾ ਕੀਤਾ ਸੀ ਵੀ ਜਿਹੜੇ ਕਿਸਾਨਾਂ ਨੂੰ ਜਿੰਨੀ ਉਹਨਾਂ ਨੂੰ ਬਿਜਲੀ ਚਾਹੀਦੀ ਹੈ, ਚਾਹੇ 8 ਘੰਟੇ, 10 ਘੰਟੇ, 12 ਘੰਟੇ, ਦੋ ਪਲਾਨ ਹੋ ਗਏ, ਚਾਰ ਫਸਲਾਂ ਹੋ ਗਈਆਂ, ਕਦੇ ਬਿਜਲੀ ਦੀ ਤੋੜ ਨਹੀਂ ਆਈ, ਨਾ ਝੋਨੇ ਦੇ ਸੀਜ਼ਨ ਦੇ ਵਿੱਚ, ਨਾ ਕਣਕ ਦੇ ਸੀਜ਼ਨ ਦੇ ਵਿੱਚ, ਨਾ ਬਿਨਾਂ ਸੀਜ਼ਨ ਤੋਂ ਵੀ ਨਹੀਂ ਕਦੇ ਤੋੜ ਆਉਣ ਦਿੱਤੀ। ਨਹੀਂ ਤੇ ਕਦੇ ਕਣਕਾਂ ਨੂੰ ਪਾਣੀ ਲਾਉਂਦੇ ਹੁੰਦੇ ਸੀ ਆਪਾਂ, ਰਾਤਾਂ ਨੂੰ ਮੋਟਰਾਂ ਚਲਾਉਂਦੇ ਸੀ, ਦਿਨੇ ਕਦੇ ਲਾਈਟ ਨਹੀਂ ਸੀ ਆਉਂਦੀ। ਸੋ ਹੁਣ ਦਿਨੇ ਦੇ ਵਿੱਚ ਲਾਈਟ ਆਉਂਦੀ ਆ, ਰਾਤ ਨੂੰ ਵੀ ਆਉਂਦੀ ਆ, ਤੇ ਘਰਾਂ ਦੀ ਲਾਈਟ ਵੀ ਜਿਹੜੀ ਫ੍ਰੀ ਆ। ਆਉਂਦਾ ਤੇ ਬੱਚਿਆਂ ਨੂੰ ਰੁਜ਼ਗਾਰ ਜਿਹੜਾ ਦਿੱਤਾ ਜਾਏਗਾ। 40,000 ਦੇ ਕਰੀਬ ਜਿਹੜਾ ਹੁਣ ਤੱਕ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਗਿਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਮੁਹੱਲਾ ਕਲੀਨਿਕ ਬਣਾਏ ਗਏ, ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ, ਚੰਗੀਆਂ ਡਿਸਪੈਂਸਰੀਆਂ ਦੇ ਲਈ, ਚੰਗੇ ਸਕੂਲਾਂ ਦੇ ਲਈ, ਨਵੇਂ ਟੀਚਰ, ਨਵੇਂ ਸਕੂਲ। ਸੋ ਜਿੰਨੇ ਅਸੀਂ ਤੁਹਾਡੇ ਨਾਲ ਵਾਅਦੇ ਕੀਤੇ ਸੀ, ਤਕਰੀਬਨ ਸਾਡਾ ਹੁਣ ਇੱਕ ਵਾਅਦਾ ਰਹਿ ਗਿਆ ਜਿਹੜਾ ਬੀਬੀਆਂ ਦਾ 1000 ਰੁਪਏ ਵਾਲਾ। ਸੋ ਉਹ ਵੀ ਜਲਦੀ ਸਰਕਾਰ ਜਿਹੜੀ ਉਸ ਤੇ ਵੀ ਨਵੀਂ ਪਾਲਿਸੀ ਬਣਾ ਕੇ ਜਿਹੜੀ ਨਵੀਂ ਅਗਲੀ ਜਿਹੜੀ ਕੋਈ ਵੀ ਵਧੀਆ ਅਨਾਉਂਸਮੈਂਟ ਹੋਏਗੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਕਿਉਂਕਿ ਬੀਬੀਆਂ ਦਾ ਵੀ ਇੱਕ ਸਾਡੇ ਸਿਰ ਇੱਕ ਗਰੰਟੀ ਜਿਹੜੀ ਸਾਡੀ ਰਹਿ ਗਈ। ਸੋ ਜੋ ਅਸੀਂ ਕੰਮ ਕਹੇ ਸੀ, ਡਿਵੈਲਪਮੈਂਟ ਦੇ ਕਿਹਾ ਸੀ, ਉਹ ਤੁਹਾਡੇ ਕੰਮ ਜਿਹੜੇ ਨਿਰਵਿਘਨ ਚੱਲਦੇ ਨੇ। ਸੋ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ, ਕਿਉਂ ਬੇਸ਼ੱਕ ਕੋਈ ਬੰਦਾ ਅਸੀਂ ਇਹ ਗੱਲ ਨਹੀਂ ਕਹਿੰਦੇ ਕਿ ਇਹ ਪਹਿਲਾਂ ਸਾਡੇ ਨਾਲ ਨਹੀਂ ਸੀ, ਇਹ ਪਹਿਲਾਂ ਵੀ ਸਾਡੇ ਨਾਲ ਸੀ, ਕਿਉਂਕਿ ਪਹਿਲਾਂ ਰੰਧਾਵਾ ਸਾਹਿਬ ਦੇ ਪਰਿਵਾਰ ਦੇ ਨਾਲ ਇਹਨਾਂ ਨੇ ਬੜਾ ਲੰਮਾ ਸਮਾਂ ਘਨੌਰ ਹਲਕੇ ਦੀ ਸੇਵਾ ਕੀਤੀ, ਵੱਖ-ਵੱਖ ਅਹੁਦਿਆਂ ਦੇ ਉੱਤੇ ਸੇਵਾ ਕੀਤੀ ਆ। ਇਹਨਾਂ ਦਾ ਚੰਗਾ ਸਹਿਚਾਰ ਹੈ। ਨਹੀਂ ਤੇ ਜ਼ਿਆਦਾਤਰ ਕੀ ਹੁੰਦਾ, ਜਦੋਂ ਬੰਦਾ ਵਿਦੇਸ਼ ਚਲਾ ਜਾਂਦਾ ਤਾਂ ਉਹ ਆਪਣੇ ਪਿੰਡ ਬਾਰੇ, ਆਪਣੇ ਇਲਾਕੇ ਬਾਰੇ ਕਦੇ ਨਹੀਂ ਸੋਚਦਾ। ਸੋ ਮੈਂ ਤਾਂ ਇਸ ਗੱਲ ਤੋਂ ਬੜਾ ਪ੍ਰਭਾਵਿਤ ਹੋਇਆ ਕਿ ਬੰਦੇ ਬੇਸ਼ੱਕ ਵਿਦੇਸ਼ਾਂ 'ਚ ਬੈਠੇ ਨੇ, ਬਾਹਰ ਨੇ, ਉਹ ਫਿਰ ਵੀ ਆਪਣੇ ਪਿੰਡ ਲਈ, ਆਪਣੇ ਇਲਾਕੇ ਲਈ, ਸਭ ਤੋਂ ਵੱਡੀ ਗੱਲ ਉਹ ਆਪਣੀ ਬਰਾਦਰੀ ਦੇ ਲਈ ਦਿਨ ਰਾਤ ਕੰਮ ਕਰਨ ਦੇ ਲਈ ਜਿਹੜੇ ਤਤਪਰ ਰਹਿੰਦੇ ਨੇ। ਜਿਸ ਦਿਨ ਦੇ ਆਏ।